ਜਿੰਨੇ ਵੀ ਦਰਸ਼ਕ ਆਪਣਾ ਚੈਨਲ ਦੇਖ ਰਹੇ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਖੜੇ ਆ ਪਿੰਡ ਕਕਰਾਲਾ ਦੇ ਵਿੱਚ। ਜਾਣਦੇ ਆ ਆਪਾਂ, ਮਿਲਾਉਂਦੇ ਆ ਤੁਹਾਨੂੰ ਪੱਤਰਕਾਰ, ਉੱਘੇ ਪੱਤਰਕਾਰ ਹਮੀਰ ਸਿੰਘ ਲੁਬਾਣਾ ਜੀ ਨਾਲ। ਉਹਨਾਂ ਤੋਂ ਪੁੱਛਦੇ ਆ ਜਿਹੜਾ ਇਹ ਕਾਫਲਾ pind bachao punjab bachao ਯਾਤਰਾ ਕਾਫਲਾ, ਗ੍ਰਾਮ ਸਭਾ ਚੇਤਨਾ ਕਾਫਲਾ, ਉਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ ਤਾਂ ਇਹਦਾ ਕੀ ਮਤਲਬ ਆ ਤੇ ਕੀ ਇਹਦੇ ਨਾਲ ਜਾਣਕਾਰੀ ਮਿਲਦੀ ਆ।
ਸਤਿ ਸ਼੍ਰੀ ਅਕਾਲ ਜੀ। ਗ੍ਰਾਮ ਸਭਾ ਚੇਤਨਾ ਕਾਫਲਾ ਜਿਹੜਾ ਹੈ, ਉਹ ਤਖਤ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਦੀ ਅਗਵਾਈ ਚ 2 ਸਤੰਬਰ ਤੋਂ ਚੱਲਿਆ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਚੱਪੜਚਿੜੀ ਤੋਂ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਇਸ ਲਈ ਚੁਣੀ ਗਈ ਉਹ ਜਗ੍ਹਾ ਕਿ ਉਹਨਾਂ ਨੇ ਜਿਹੜਾ ਅੱਜ ਕੱਲ੍ਹ ਦਾ ਮਾਹੌਲ ਹੈ, ਇਹਦੇ ਉਲਟ ਕੰਮ ਕੀਤਾ। ਅੱਜ ਕੱਲ੍ਹ ਜ਼ਮੀਨਾਂ ਕਾਰਪੋਰੇਟ ਨੂੰ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੇ ਜ਼ਮੀਨਾਂ ਦਾ ਮਾਲਕ ਮੁਜ਼ਾਹਰਿਆਂ ਨੂੰ ਬਣਾਇਆ ਸੀ, ਜ਼ਗੀਰਦਾਰੀ ਖਤਮ ਕਰਕੇ ਲੈਂਡ ਟੂ the tiller ਜਿਹੜੀ ਗੱਲ ਕੀਤੀ ਸੀ। ਉੱਥੋਂ ਇਹ ਪ੍ਰੇਰਣਾ ਲੈ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਛੋਟੇ ਜ਼ਿਲ੍ਹਿਆਂ 'ਚ ਇੱਕ ਦਿਨ, ਵੱਡੇ ਜ਼ਿਲ੍ਹਿਆਂ 'ਚ 2 ਦਿਨ, ਇਹ 30 ਸਤੰਬਰ ਤੱਕ ਚੱਲਣਾ। 30 ਸਤੰਬਰ ਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜਿਹੜਾ ਘਰ ਹੈ ਉੱਥੇ ਸਰਾਭੇ, ਉਹਦੇ ਸਾਹਮਣੇ ਉੱਥੇ ਇਹਨੇ ਖਤਮ ਹੋਣਾ, ਪੰਜਾਬ ਭਰ ਦੇ ਵਿੱਚੋਂ ਸਾਰੇ ਲੋਕਾਂ ਨੂੰ ਸੱਦਾ ਦੇ ਕੇ। ਇਹਦਾ ਮੇਨ ਕੰਮ ਇਹ ਹੈ, ਮਕਸਦ ਅਸਲ 'ਚ ਕੀਤਾ ਗਿਆ ਕਿ ਪਿੰਡ ਦੀ ਜਿਹੜੀ ਸਭ ਤੋਂ ਮਜ਼ਬੂਤ ਸੰਸਥਾ ਹੈ ਗ੍ਰਾਮ ਸਭਾ, ਉਹ ਗੈਰ ਸਰਗਰਮ ਹੈ ਤੇ ਉਹਦੇ ਬਾਰੇ ਅਜੇ ਜਾਣਕਾਰੀ ਵੀ ਨਹੀਂ। ਬਹੁਤ ਸਾਰੇ ਪੰਜਾਬ 'ਚ ਤਾਂ ਲੋਕ ਇਹ ਪੁੱਛਦੇ ਨੇ ਵੀ ਅੱਛਾ, ਇਹ ਗ੍ਰਾਮ ਸਭਾ ਇਹ ਬਣਦੀ ਕਿਵੇਂ ਹੈ, ਇਹ ਰਜਿਸਟਰਡ ਹੁੰਦੀ ਹੈ ਕਿ ਨਹੀਂ ਹੁੰਦੀ, ਕੀ ਇਹਦਾ ਕੰਮ ਹੈ। ਤਾਂ ਇਹ ਸੋਚਿਆ ਗਿਆ ਕਿ ਇੱਕ ਮੁੱਢਲੀ ਚੇਤਨਾ ਤਾਂ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਫਿਰ ਕਿਵੇਂ ਸਰਗਰਮ ਹੁੰਦੀ ਹੈ ਉਸ ਤੋਂ ਬਾਅਦ ਦੀ ਗੱਲ ਹੈ, ਸਰਗਰਮ ਉਸ ਤੋਂ ਪਹਿਲਾਂ ਹੋ ਨਹੀਂ ਸਕਦੀ। ਇਹੀ ਵਿਚਾਰ ਸਾਂਝੇ ਕਰਦੇ ਹੋਏ ਲਗਾਤਾਰ ਜਾਇਆ ਜਾ ਰਿਹਾ ਹੈ ਕਿ ਲੋਕਾਂ ਨੂੰ ਇਹ ਸਮਝ ਆਏ ਕਿ ਗ੍ਰਾਮ ਸਭਾ ਇੱਕ ਸਥਾਈ ਸੰਸਥਾ ਹੈ, ਇਹ ਕਿਤੇ ਰਜਿਸਟਰ ਨਹੀਂ ਹੋਣੀ, ਕਿਤੇ ਬਣਾਉਣ ਨਹੀਂ ਜਾਣਾ ਪੈਣਾ। ਜੇ ਗ੍ਰਾਮ ਸਭਾ ਤਾਂ ਹੀ ਪੰਚਾਇਤ ਹੈ, ਗ੍ਰਾਮ ਸਭਾ ਤੋਂ ਬਿਨਾਂ ਕੋਈ ਪੰਚਾਇਤ ਨਹੀਂ ਹੈ। ਇੱਕ ਇਹ ਸੱਦਾ ਦਿੰਦੇ ਨੇ ਕਿ ਜਿਹੜੀਆਂ ਵੀ ਆਉਣ ਵਾਲੀਆਂ ਸਮੇਂ ਦੇ ਵਿੱਚ ਪੰਚਾਇਤਾਂ ਚੁਣੀਆਂ ਜਾਣ, ਉਹ ਧੜਿਆਂ ਦੀਆਂ ਨਾ ਹੋਣ, ਉਹ ਗ੍ਰਾਮ ਸਭਾ ਰਾਹੀਂ ਸਾਰੇ ਕੰਮ ਕਰਨ ਦੀ ਆਦਤ ਪਾਉਣ, ਪੰਚ ਸਰਪੰਚ ਜਿਹੜੇ ਵੀ ਨੇ। ਔਰ ਇੱਕ ਇਹ ਗੱਲ ਵੀ ਅਜੀਬ ਹੋਈ ਹੈ ਪੰਜਾਬ ਦੇ ਚੀਫ ਮਿਨਿਸਟਰ ਨੇ ਜਿਹੜੀ ਕੱਲ੍ਹ ਕੀਤੀ ਹੈ, ਉਹ ਕਹਿੰਦੇ ਵੀ ਪਾਰਟੀ ਦੇ ਚੋਣ ਨਿਸ਼ਾਨ ਤੇ ਤਾਂ ਪੰਚਾਇਤਾਂ ਨਾ ਲੜਨ, ਹਾਲਾਂਕਿ ਪਹਿਲਾਂ ਵੀ ਕਦੇ ਨਹੀਂ ਲੜੀਆਂ, ਪਰ ਸਾਡੇ ਵਰਗਿਆਂ ਦੀ ਕਹਿੰਦੇ ਫੋਟੋ ਜ਼ਰੂਰ ਲਾ ਲਿਆ ਕਰੋ, ਜਿਹੜਾ ਜਿਹੜਾ ਸਾਡੇ ਵਫਾਦਾਰ ਹੋਊਗਾ, ਸਰਪੰਚ ਖੜੂਗਾ, ਉਹ ਫੋਟੋ ਲਾ ਲਿਆ ਕਰੇ। ਇਹ ਤਾਂ ਉਦੋਂ ਵੀ ਘਟੀਆ ਕੰਮ ਹੈ, ਕਿਉਂਕਿ ਲੀਡਰਾਂ ਦੀ ਫੋਟੋ ਪਿੰਡ ਦੀ ਸਰਪੰਚੀ 'ਚ ਕਿਸੇ ਐਮਐਲਏ ਦਾ, ਕਿਸੇ ਚੀਫ ਮਿਨਿਸਟਰ ਦਾ, ਕਿਸੇ ਮੰਤਰੀ ਦਾ ਕੀ ਕੰਮ ਹੈ? ਪਿੰਡ ਦੇ ਲੋਕਾਂ ਨੇ ਆਪਣੀ ਪੰਚਾਇਤ ਚੁਣਨੀ ਹੈ, ਆਪਣੀ ਸਰਕਾਰ ਚੁਣਨੀ ਹੈ। ਇਹ ਸਗੋਂ ਧੜੇਬੰਦੀ ਵਧਾਊਗੀ, ਦੇਖਾ ਦੇਖੀ ਚਾਪਲੂਸ ਬੰਦੇ ਫੋਟੋਆਂ ਲਾਇਆ ਕਰਨਗੇ, ਉਹ ਇੱਕ ਦੂਜੇ ਤੋਂ ਅੱਗੇ ਵੱਧ ਕੇ। ਇਹ ਤਾਂ ਪਾਰਟੀਬਾਜ਼ੀ ਆਪੀ ਖੜੀ, ਇੱਕ ਪਾਰਟੀ ਦਾ ਲਾ ਦੂਗਾ ਕੱਲ੍ਹ ਨੂੰ, ਦੂਜਾ ਆਪਦੇ ਲੀਡਰ ਦਾ ਲਾਊ, ਤੀਜਾ ਆਪਦੇ ਲੀਡਰ ਦੀ ਲਾਊ, ਚੌਥਾ ਆਪਦੇ ਲੀਡਰ ਦੀ।
ਇਸ ਗੱਲ ਨੂੰ ਲੋਕਾਂ ਨੂੰ ਹੁਣੇ ਤੋਂ ਖਾਰਜ ਕਰਨਾ ਚਾਹੀਦਾ ਔਰ ਮੈਸੇਜ ਦੇਣਾ ਚਾਹੀਦਾ ਸਰਕਾਰ ਨੂੰ ਕਿ ਇਹ ਗਲਤ ਗੱਲ ਹੈ ਤੇ ਇਹਨੂੰ ਵੈਸੇ ਇਸ ਬਿਆਨ ਨੂੰ ਮੁੱਖ ਮੰਤਰੀ ਨੂੰ ਵਾਪਸ ਲੈਣਾ ਚਾਹੀਦਾ ਆਪ ਹੀ। ਇਹ ਕੋਈ ਬਹੁਤ ਚੱਜ ਦਾ ਤੇ ਵਧੀਆ ਬਿਆਨ ਨਹੀਂ ਹੈ। ਇਸੇ ਕਰਕੇ ਇਹ ਹੈ ਕਿ ਅਗਲੇ ਜੇ ਚੋਣਾਂ ਹੁੰਦੀਆਂ ਵੀ ਨੇ ਸਰਬਸੰਮਤੀ ਨਾਲ, ਨਹੀਂ ਵੀ ਹੁੰਦੀਆਂ, ਤਾਂ ਵੀ ਜਿਹੜੇ ਲੋਕ ਇਹ ਕਹਿਣਗੇ ਇੱਕ ਉਮੀਦਵਾਰ ਕਿ ਮੈਂ ਗ੍ਰਾਮ ਸਭਾ ਰਾਹੀਂ ਕੰਮ ਕਰੂੰਗਾ, ਨਸ਼ੇ ਨਾਲ ਵੋਟ ਨਹੀਂ ਲਊਂਗਾ, ਪੈਸੇ ਨਾਲ ਵੋਟ ਨਹੀਂ ਲਊਂਗਾ, ਵਸਤਾਂ ਵੰਡ ਕੇ ਨਹੀਂ ਲੜੂੰਗਾ ਜਾਂ ਨਫ਼ਰਤ ਨਹੀਂ ਫੈਲਾਊਂਗਾ ਘੱਟੋ ਘੱਟ, ਇਹ ਸਾਰੀਆਂ ਚੀਜ਼ਾਂ ਤੋਂ ਬਿਨਾਂ ਜਿਹੜੀ ਜੇ ਚੋਣ ਹੋਏਗੀ ਤਾਂ ਉਹ ਚੋਣ ਪਿੰਡਾਂ ਦੇ ਬਾਰੇ ਸੋਚੇਗੀ, ਪਿੰਡ ਮਿਲ ਕੇ ਸੋਚਣਗੇ। ਜੇ ਮਿਲ ਕੇ ਸੋਚਣਗੇ ਤਾਂ ਹੀ ਉਹ ਬਚ ਸਕਦੇ ਨੇ, ਤਾਂ ਨਹੀਂ ਤਾਂ ਨਹੀਂ। ਪਰ ਤੁਹਾਡੇ ਜਿਹੜੇ ਕਕਰਾਲਾ ਪਿੰਡ ਦੇ ਵਿੱਚ ਗ੍ਰਾਮ ਸਭਾ ਰਾਹੀਂ ਕੰਮ ਕਰਨਾ, ਭਾਵੇਂ ਅਜੇ ਇੱਕ ਦੋ ਫੈਸਲੇ ਹੀ ਹੋਏ ਨੇ, ਇਹ ਸ਼ੁਰੂਆਤ ਹੈ ਬਹੁਤ। ਇਹ ਪੰਜਾਬ ਦੇ ਲੋਕਾਂ ਲਈ ਵੀ ਚਾਨਣ ਵਾਲਾ ਬਣੂਗੀ, ਕਿਉਂਕਿ ਰੋਲ ਮਾਡਲ ਜਦੋਂ ਹੁੰਦਾ, ਜੇ ਦੋ ਚਾਰ ਜਗ੍ਹਾ ਵਾਪਰ ਜੇ, ਉਹ ਸੌਖਾ ਹੈ ਸਮਝਣਾ ਕੱਲੀ ਗੱਲਬਾਤ ਦੇ ਨਾਲੋਂ। ਇਹ ਇੱਕ ਮਾਡਲ ਬਣੇਗਾ ਔਰ ਇਹਦੇ ਲਈ ਵਧਾਈ ਦੇ ਪਾਤਰ ਵੀ ਨੇ ਕਕਰਾਲਾ ਨਿਵਾਸੀ।
ਸਰ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜਿਹੜੀ ਆਪਾਂ ਪਿੰਡ ਬਚਾਓ ਪੰਜਾਬ ਬਚਾਓ ਯਾਤਰਾ ਕੱਢ ਰਹੇ ਆ, ਲੋਕਾਂ ਦਾ ਪਿੰਡ ਪਿੰਡ ਤੁਸੀਂ ਜਾ ਰਹੇ ਹੋ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ?
ਸਾਰੇ ਜਗ੍ਹਾ ਬਹੁਤ ਵਧੀਆ ਹੁੰਗਾਰਾ ਹੈ, ਕਿਉਂਕਿ ਲੋਕ ਅੱਕੇ ਪਏ ਨੇ ਪੋਲੀਟੀਕਲ ਧਿਰਾਂ ਤੋਂ, ਬੇਭਰੋਸਗੀ ਹੈ ਬੇਹੱਦ। ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ, ਸਮਝ ਨਹੀਂ ਆ ਰਹੀ ਪੰਜਾਬ 'ਚ ਕੀ, ਕਿਹਦੇ ਤੇ ਯਕੀਨ ਕਰਨ, ਕਿਹਦੇ ਤੇ ਨਾ ਯਕੀਨ ਕਰਨ। ਉਸ ਬੇਭਰੋਸਗੀ ਦੇ ਕਾਰਨ ਮੈਦਾਨ ਖਾਲੀ ਹੈ ਟੋਟਲੀ। ਲੋਕਾਂ ਨੂੰ ਸਿਆਸਤ ਦਾ ਵੀ ਨਹੀਂ ਸਮਝ ਆ ਰਿਹਾ, ਲੀਡਰਾਂ ਤੇ ਯਕੀਨ ਨਹੀਂ ਰਿਹਾ, ਨਵੀਂ ਲੀਡਰਸ਼ਿਪ ਅਜੇ ਪਤਾ ਨਹੀਂ ਹੈ ਕਿੱਥੋਂ ਆਏਗੀ ਕਿੱਥੋਂ ਨਹੀਂ। ਇਸ ਲਈ ਸਮਾਜ ਚੋਂ, ਪਿੰਡਾਂ ਚੋਂ ਜਾਣਕਾਰ ਨੌਜਵਾਨਾਂ ਦੀਆਂ ਜਿਹੜੀਆਂ ਟੀਮਾਂ ਨਿਕਲਣਗੀਆਂ, ਉਹ ਭਵਿੱਖ ਦੀ ਲੀਡਰਸ਼ਿਪ ਪੰਜਾਬ ਚਾਹੁੰਦਾ ਹੈ। ਤੇ ਜੇ ਉਹ ਨਾ ਹੋਇਆ ਤੇ ਨਹੀਂ, ਲੀਡਰਾਂ ਦੇ ਮੁੰਡੇ ਲੀਡਰ, ਲੀਡਰਾਂ ਦੇ ਮੁੰਡੇ ਲੀਡਰ, ਉਹਨੇ ਸਾਰਾ ਭੱਠਾ ਬਿਠਾਇਆ ਹੋਇਆ ਪਰਿਵਾਰਵਾਦ ਨੇ, ਉਹਨੂੰ ਖਤਮ ਕਰਨਾ ਪਏਗਾ, ਇਹ ਤੋਂ ਬਿਨਾਂ ਕੋਈ ਚਾਰਾ ਨਹੀਂ।
ਸਰ, ਇੱਕ ਲਾਸਟ।